ਅਸੀਂ ਜਦੋਂ ਬਾਹਰਲੇ ਟੂਰ 'ਤੇ ਗਏ, Surinder Shinda ਤੇ Gulshan Komal ਦੀ ਬੋਲਚਾਲ ਵੀ ਬੰਦ ਸੀ।
ਜੀ, ਅੱਛਾ, ਹੋ ਗਈ ਸੀ ਇਹਨਾਂ ਦੀ ਬੰਦ?
ਹਾਂ, ਇਹਨਾਂ ਦੀ ਬੰਦ ਸੀਗੀ।
ਅੱਛਾ।
ਇੰਨਾ ਗੈਪ ਪੈ ਚੁੱਕਿਆ ਸੀ। ਉੱਥੇ ਆਸ਼ਾ ਸ਼ਰਮਾ ਸਾਡੇ ਜਿਹੜੇ ਐਂਕਰ ਸੀ ਭੈਣ ਜੀ, ਆਸ਼ਾ ਭੈਣ ਜੀ ਤੇ ਮਨਿੰਦਰ ਗਿੱਲ ਸਾਡਾ ਕਰਤਾ ਧਰਤਾ ਪ੍ਰਮੋਟਰ ਸਾਡਾ, ਤੇ ਮੈਂ ਉਹ ਬੈਠੇ ਬੈਠੇ ਐਂ ਗੱਲ ਚੱਲ ਪਈ ਵੀ ਛਿੰਦੇ ਦੀ ਤੇ ਕੋਮਲ ਦੀ ਸੁਲ੍ਹਾ ਕਰਾ ਦਈਏ, ਕਿਉਂਕਿ ਇਹਨਾਂ ਦੇ ਬੜੇ ਹਿੱਟ ਗੀਤ ਆਏ ਹੋਏ ਸੀਗੇ ਉਹਦੇ। ਦੇਖੋ ਨਾ, ਜਿਉਣੇ ਮੋੜ ਦੇ ਵਿੱਚ ਵੀ ਤਾਂ ਗੁਲਸ਼ਨ ਕੋਮਲ ਹੀ ਸੀ। ਫਿਰ ਇਹਨਾਂ ਦੇ ਹੋਰ ਜਿਹੜੇ ਗਾਣੇ ਨਾ, ਬੱਦਲਾਂ ਨੂੰ ਪੁੱਛ ਗੋਰੀਏ ਰਿਹਾ ਘੱਲਦਾ ਸੁਨੇਹੇ ਮੈਂ ਹਜ਼ਾਰ, ਹੈਂ, ਉਹ ਫੌਜੀਆਂ ਦੇ ਬਾਰੇ ਗੀਤ ਸੀਗਾ, ਉਹ ਵੀ ਇਹਨਾਂ ਦਾ ਦੁਗਾਣਾ ਜੋੜੀ ਦਾ ਸੀ। ਫੇਰ ਖਨੀ ਮੇਰਾ ਖਿਆਲ ਆ ਉਹ ਜੰਨ ਚੜ੍ਹੀ ਅਮਲੀ ਦੀ ਬੜਾ ਚੱਲਿਆ ਸੀ, ਉਹਦੇ ਵਿੱਚ ਵੀ ਗੁਲਸ਼ਨ ਕੋਮਲ ਦੇ ਤੇ ਛਿੰਦੇ ਦੇ ਬਹੁਤ ਦੁਗਾਣੇ ਹਿੱਟ ਹੋਏ ਹੋਏ ਸੀ। ਉਹ ਜੀ ਅਸੀਂ ਛਿੰਦੇ ਨਾਲ ਗੱਲ ਕੀਤੀ ਵੀ ਛਿੰਦੇ, ਇਸ ਟੂਰ ਦੇ ਵਿੱਚ ਇਹ ਆ ਵੀ ਇੱਧਰ ਸਾਡਾ ਪੰਚਾਇਤ ਦਾ ਫੈਸਲਾ ਵੀ ਸੁਲ੍ਹਾ ਸਫਾਈ ਕਰਾਓ ਅਤੇ ਸਟੇਜ 'ਤੇ ਵੀ ਦੁਬਾਰਾ ਦੁਗਾਣੇ ਗਾਏ ਜਾਣ ਕੁਛ। ਗੁਲਸ਼ਨ ਕੋਮਲ ਨੂੰ ਵੀ ਉੱਧਰ ਸਹਿਮਤ ਕਰਾ ਲਿਆ। ਫਿਰ ਉਹ ਉੱਧਰ ਕੈਲੀਫੋਰਨੀਆ ਵੱਲ ਇੱਕ ਸਟੇਜ ਸੀਗੀ ਅਤੇ ਉੱਥੇ ਅੱਠ ਸਾਲ ਬਾਅਦ ਇਹ ਅਨਾਉਂਸ ਕਰਕੇ ਆਸ਼ਾ ਭੈਣ ਜੀ ਨੇ ਅਨਾਉਂਸ ਕੀਤਾ ਬਈ ਅੱਠ ਸਾਲ ਬਾਅਦ Surinder Shinda ਅਤੇ Gulshan Komal ਫਿਰ ਦੁਬਾਰਾ ਸਟੇਜ 'ਤੇ ਚੜ੍ਹ ਰਹੇ ਆ।
ਅੱਠ ਸਾਲ ਇਹਨਾਂ ਗੈਪ ਪੈ ਗਿਆ ਸੀ ਦੋਨਾਂ ਵਿਚਕਾਰ।
ਅੱਠ ਸਾਲ ਦਾ ਗੈਪ ਪੈ ਗਿਆ ਸੀ।